ਹਰਮੇਲ ਸ਼ਹਿਰ 'ਚ ਰਹਿੰਦਾ ਸੀ, ਇੱਕ ਸਫਲ ਬਿਜ਼ਨਸਮੈਨ ਜਿਸ ਨੇ ਆਪਣੀ ਸਾਰੀ ਜ਼ਿੰਦਗੀ ਪੈਸੇ ਕਮਾਉਣ ਤੇ ਤੇ ਕੰਮ ਕਰਨ 'ਚ ਲਗਾ ਦਿੱਤੀ। ਪੈਸਾ ਕਮਾਉਣ ਦੀ ਦੁਨੀਆ ਨਾਲ ਲੱਗੀ ਇਸ ਦੌੜ ਦੇ ਵਿੱਚ ਕਦੇ ਉਸ ਦਾ ਖਿਆਲ ਆਪਣੇ ਪਰਿਵਾਰ ਵੱਲ ਗਿਆ ਹੀ ਨਹੀਂ। ਉਹ ਆਪਣੇ ਬੱਚਿਆਂ ਨੂੰ ਕਦੇ ਵੀ ਸਮਾਂ ਨਹੀਂ ਸੀ ਦੇ ਸਕਿਆ। ਜਦੋਂ ਕਦੇ ਵੀ ਉਹਦੇ ਬੱਚੇ ਉਸ ਨੂੰ ਖੇਡਣ ਲਈ ਬੁਲਾਉਂਦੇ ਤਾਂ ਉਹ ਹਮੇਸ਼ਾ ਕਹਿੰਦਾ, ਹੁਣ ਨਹੀਂ ਪੁੱਤਰ, ਬਾਅਦ 'ਚ, ਹਜੇ ਮੈਂ ਬਹੁਤ ਬਿਜ਼ੀ ਹਾਂ। ਬਾਅਦ ਵਿੱਚ, ਕੱਲ੍ਹ ਨੂੰ, ਫੇਰ ਕਦੇ, ਇਸ ਤਰ੍ਹਾਂ ਕਰਦੇ ਕਰਦੇ ਵਕਤ ਗੁਜ਼ਰਦਾ ਗਿਆ। ਦਿਨ ਲੰਘਦੇ ਗਏ ਤੇ ਸਾਲ ਬੀਤਦੇ ਗਏ। ਹੌਲੀ-ਹੌਲੀ ਬੱਚੇ ਵੱਡੇ ਹੋ ਗਏ ਤੇ ਹਰਮੇਲ ਬੁੱਢਾ ਹੋ ਗਿਆ। ਹੁਣ ਉਸ ਦੇ ਸਰੀਰ ਵਿੱਚ ਪਹਿਲਾਂ ਵਰਗੀ ਚੁਸਤੀ ਨਹੀਂ ਸੀ ਰਹੀ, ਪਹਿਲਾਂ ਵਰਗੀ ਭੱਜ ਦੌੜ ਕਰਨ ਦਾ ਜੋਸ਼ ਨਹੀਂ ਸੀ ਰਿਹਾ। ਉਸ ਨੂੰ ਲੱਗਿਆ ਕਿ ਸ਼ਾਇਦ ਇਹ ਉਸ ਦੀ ਢਲਦੀ ਉਮਰ ਕਰਕੇ ਹੈ, ਬੁਢਾਪੇ ਕਰਕੇ ਉਹ ਹੁਣ ਥੱਕਦਾ ਜਾ ਰਿਹਾ ਹੈ। ਫਿਰ ਇੱਕ ਦਿਨ ਅਚਾਨਕ ਉਸ ਨੂੰ ਪਤਾ ਲੱਗਾ ਕਿ ਨਹੀਂ, ਇਹ ਕੇਵਲ ਬੁਢਾਪੇ ਕਰਕੇ ਨਹੀਂ ਹੈ, ਉਸ ਨੂੰ ਬਹੁਤ ਖਤਰਨਾਕ ਬਿਮਾਰੀ ਹੋ ਗਈ ਹੈ, ਕੈਂਸਰ, ਉਹ ਵੀ ਆਖਰੀ ਸਟੇਜ ਤੇ। ਉਹ ਹਸਪਤਾਲ ਦੇ ਬਿਸਤਰ ਤੇ ਪਿਆ ਸੀ, ਦਿਲ ਵਿੱਚ ਇੱਕ ਖੁਆਹਿਸ਼ ਲੈ ਕੇ, ਆਪਣੇ ਬੱਚਿਆਂ ਨੂੰ ਵੇਖਣ ਦੀ ਖੁਆਹਿਸ਼, ਉਹਨਾਂ ਦੇ ਕੋਲ ਬੈਠਣ ਦੀ ਖੁਆਹਿਸ਼। ਉਸ ਦਾ ਮਨ ਕਰ ਰਿਹਾ ਸੀ ਕਿ ਉਸ ਦੇ ਬੱਚੇ ਉਸ ਦੇ ਕੋਲ ਆਉਣ, ਉਸ ਦੇ ਨਾਲ ਸਮਾਂ ਬਿਤਾਉਣ, ਉਹਦੇ ਨਾਲ ਗੱਲਾਂ ਕਰਨ, ਉਹਦੇ ਦਿਲ ਦੀਆਂ ਗੱਲਾਂ ਸੁਣਨ, ਆਪਣੇ ਦਿਲ ਦੀਆਂ ਗੱਲਾਂ ਉਹਦੇ ਨਾਲ ਕਰਨ। ਪਰ ਜਦੋਂ ਉਸਨੇ ਆਪਣੇ ਬੱਚਿਆਂ ਨੂੰ ਬੁਲਾਇਆ, ਉਹਨਾਂ ਚੋਂ ਕਿਸੇ ਨੇ ਵੀ ਆਉਣ ਦਾ ਸਮਾਂ ਨਾ ਕੱਢਿਆ। ਉਹ ਹਮੇਸ਼ਾ ਕਹਿੰਦੇ ਰਹਿੰਦੇ, ਹਾਲੇ ਨਹੀਂ ਪਾਪਾ, ਫੇਰ ਕਦੇ ਸਹੀ, ਹਜੇ ਬਿਜ਼ੀ ਚੱਲ ਰਹੇ ਹਾਂ, ਬਾਅਦ ਵਿੱਚ ਮਿਲਾਂਗੇ। ਇਕੱਲਾ ਪਿਆ ਹਰਮੇਲ ਆਪਣੇ ਬੱਚਿਆਂ ਦਾ ਬਚਪਨ ਯਾਦ ਕਰਦਾ। ਯਾਦ ਕਰਦਾ ਕਿ ਆਪਣੇ ਬੱਚਿਆਂ ਦੇ ਬਚਪਨ ਦੀ ਉਹਦੇ ਕੋਲ ਤਾਂ ਕੋਈ ਵੀ ਯਾਦ ਨਹੀਂ। ਉਹਦੇ ਕੋਲ ਤਾਂ ਕੋਈ ਛੋਟੀ ਜਿਹੀ ਝਲਕ ਵੀ ਨਹੀਂ, ਜਦੋਂ ਉਹ ਕਦੇ ਆਪਣੇ ਬੱਚਿਆਂ ਲਈ ਕੋਈ ਖਿਡੌਣਾ ਲੈ ਕੇ ਆਇਆ ਹੋਵੇ, ਜਦੋਂ ਕਦੇ ਉਹ ਉਹਨਾਂ ਦੇ ਨਾਲ ਕਿਸੇ ਪਾਰਕ ਵਿੱਚ ਟਹਿਲਣ ਗਿਆ ਹੋਵੇ, ਉਹਨਾਂ ਦੇ ਨਾਲ ਫੁੱਟਬਾਲ ਖੇਡਣ ਗਿਆ ਹੋਵੇ, ਬੈਡਮਿੰਟਨ ਖੇਡਣ ਗਿਆ ਹੋਵੇ। ਇਹ ਸਾਰੀਆਂ ਗੱਲਾਂ ਚੇਤੇ ਕਰਕੇ ਹਰਮੇਲ ਦੇ ਦਿਲ ਵਿੱਚ ਇੱਕ ਚੀਸ ਉੱਠਦੀ ਸੀ, ਅਜਿਹਾ ਦਰਦ ਜਿਸ ਨੂੰ ਸ਼ਾਇਦ ਉਹ ਬਿਆਨ ਨਹੀਂ ਸੀ ਕਰ ਸਕਦਾ। ਉਸ ਦੀਆਂ ਅੱਖਾਂ 'ਚੋਂ ਹੰਝੂ ਵਗ ਰਹੇ ਸਨ। ਇਸ ਭਰੇ ਹੋਏ ਮਨ ਦੇ ਨਾਲ ਆਪਣੀਆਂ ਅੱਖਾਂ 'ਚੋਂ ਹੰਝੂ ਵਹਾਉਂਦਿਆਂ ਉਹਨੇ ਆਪਣੇ ਬੱਚਿਆਂ ਨੂੰ ਇੱਕ ਚਿੱਠੀ ਲਿਖੀ। ਮੇਰੇ ਪਿਆਰੇ ਬੱਚਿਓ, ਅੱਜ ਮੇਰੇ ਕੋਲ ਸਮਾਂ ਹੈ, ਪਰ ਤੁਹਾਡੇ ਕੋਲ ਨਹੀਂ। ਇੱਕ ਉਹ ਵੇਲਾ ਸੀ ਕਿ ਤੁਹਾਡੇ ਕੋਲ ਸਮਾਂ ਸੀ ਤੇ ਮੇਰੇ ਕੋਲ ਨਹੀਂ। ਮੇਰਾ ਇਹ ਅੱਜ ਕਿਤੇ ਨਾ ਕਿਤੇ ਮੇਰੀਆਂ ਗਲਤੀਆਂ ਦਾ ਨਤੀਜਾ ਹੈ। ਜਦੋਂ ਤੁਸੀਂ ਛੋਟੇ ਸੀ, ਮੈਂ ਤੁਹਾਨੂੰ ਕਦੇ ਸਮਾਂ ਨਹੀਂ ਦਿੱਤਾ। ਹੁਣ ਜਦ ਮੈਂ ਤੁਹਾਡੇ ਕੋਲ ਹੋਣਾ ਚਾਹੁੰਦਾ ਤਾਂ ਤੁਹਾਡੇ ਕੋਲ ਸਮਾਂ ਨਹੀਂ। ਕਿਰਪਾ ਕਰਕੇ ਮੇਰੇ ਵਾਂਗ ਗਲਤੀ ਨਾ ਕਰੋ। ਤੁਸੀਂ ਆਪਣੇ ਬੱਚਿਆਂ ਨੂੰ ਪਿਆਰ ਦਿਓ, ਤੁਸੀਂ ਆਪਣੇ ਬੱਚਿਆਂ ਨੂੰ ਸਮਾਂ ਜ਼ਰੂਰ ਦਿਓ, ਕਿਉਂਕਿ ਜੇ ਨਹੀਂ ਦੇ ਸਕੇ ਤਾਂ ਇੱਕ ਦਿਨ ਤੁਹਾਨੂੰ ਵੀ ਇਹੀ ਪਛਤਾਵਾ ਰਹੇਗਾ ਜੋ ਮੈਨੂੰ ਅੱਜ ਹੈ।
ਕਹਾਣੀ ਬੇਸ਼ੱਕ ਛੋਟੀ ਜਿਹੀ ਹੈ, ਪਰ ਹਰ ਕਿਸੇ ਦੀ ਜ਼ਿੰਦਗੀ ਦਾ ਹਿੱਸਾ ਹੈ। ਪਤਾ ਨਹੀਂ ਸਮੇਂ ਦਾ ਚੱਕਰ ਇਸ ਤਰ੍ਹਾਂ ਦਾ ਚੱਲ ਰਿਹਾ ਹੈ ਜਾਂ ਅਸੀਂ ਆਪਣੇ ਰੁਝੇਵਿਆਂ ਦੇ ਵਿੱਚ ਆਪਣੇ ਆਪ ਨੂੰ ਇੰਨਾ ਉਲਝਾ ਲਿਆ ਹੈ, ਜਾਂ ਕਹਿ ਸਕਦੇ ਹਾਂ ਕਿ ਸ਼ਾਇਦ ਇਹ ਰੁਝੇਵੇਂ ਵੀ ਅਸੀਂ ਆਪਣੇ ਆਪ ਦੇ ਲਈ ਆਪ ਹੀ ਵਧਾਏ ਨੇ। ਪਰਿਵਾਰ, ਸਮਾਂ, ਪਿਆਰ ਮੁਹੱਬਤ ਦੀਆਂ ਗੱਲਾਂ, ਖੇਡਣਾ, ਹੱਸਣਾ, ਰੁੱਸਣਾ, ਇਹ ਸਭ ਕੁਝ ਤਾਂ ਕਿਧਰੇ ਦੂਰ ਜਿਹਾ ਹੀ ਹੋ ਗਿਆ ਹੈ ਨਾ। ਜ਼ਿੰਦਗੀ 'ਚ ਪਿਆਰ ਤੇ ਸਮਾਂ, ਇਹ ਦੋਨੋਂ ਚੀਜ਼ਾਂ ਜਦੋਂ ਸਾਡੇ ਹੱਥੋਂ ਖੁੰਝ ਜਾਂਦੀਆਂ ਨੇ ਨਾ, ਫਿਰ ਸਾਨੂੰ ਇਹਨਾਂ ਦੀ ਕੀਮਤ ਦਾ ਅਹਿਸਾਸ ਹੁੰਦਾ ਹੈ। ਜ਼ਰੂਰੀ ਤੇ ਨਹੀਂ ਕਿ ਆਪ ਹੀ ਗਲਤੀਆਂ ਕਰਕੇ ਸਿੱਖੀਏ, ਕੁਝ ਅਸੀਂ ਦੂਜਿਆਂ ਦੀਆਂ ਗਲਤੀਆਂ ਤੋਂ ਵੀ ਸਿੱਖ ਸਕਦੇ ਹਾਂ। ਬੇਸ਼ੱਕ ਪੈਸਾ ਲੋੜ ਹੈ, ਪਰ ਇਹ ਸਿਰਫ ਲੋੜ ਹੈ, ਜਿਵੇਂ ਗੱਡੀ ਨੂੰ ਚਲਾਉਣ ਦੇ ਲਈ ਡੀਜ਼ਲ ਜਾਂ ਪੈਟਰੋਲ ਦੀ ਲੋੜ ਹੈ। ਬਸ ਇੰਨੀ ਕੁ ਹੀ ਹੈ ਪੈਸੇ ਦੀ ਲੋੜ। ਪਰਿਵਾਰ ਦੀ ਲੋੜ ਹਰ ਸਮੇਂ ਹੈ, ਹਰ ਦੁੱਖ ਸੁੱਖ ਦੇ ਵਿੱਚ ਹੈ। ਪਰਿਵਾਰ ਨੂੰ ਸਮਾਂ ਦੇਣਾ ਉਸ ਲੋੜ ਤੋਂ ਕਿਤੇ ਜ਼ਿਆਦਾ ਜ਼ਰੂਰੀ ਹੈ ਜਿਸ ਲੋੜ ਦੇ ਪਿੱਛੇ ਅਸੀਂ ਭੱਜੇ ਫਿਰਦੇ ਹਾਂ। ਵਿਰਾਸਤ ਦੀ ਇਹ ਛੋਟੀ ਜਿਹੀ ਕੋਸ਼ਿਸ਼ ਕਿ ਅਸੀਂ ਆਪਣੀ ਜ਼ਿੰਦਗੀ ਤੇ ਮੁੜ ਵਿਚਾਰ ਕਰੀਏ, ਸੋਚੀਏ ਕਿ ਕਿਤੇ ਕੁਝ ਖੁੰਝਦਾ ਤਾਂ ਨਹੀਂ ਜਾ ਰਿਹਾ। ਸੋ ਜ਼ਿੰਦਗੀ ਦੀਆਂ, ਪਿਆਰ ਦੀਆਂ, ਮੁਹੱਬਤ ਦੀਆਂ, ਆਪਣੀਆਂ ਦੀਆਂ ਗੱਲਾਂ ਕਰਦੀਆਂ ਇਹ ਕਹਾਣੀਆਂ ਤੁਸੀਂ ਸੁਣ ਸਕਦੇ ਹੋ ਸਿਰਫ ਤੇ ਸਿਰਫ ਵਿਰਾਸਤ ਤੇ। ਜੁੜੇ ਰਹੋ ਵਿਰਾਸਤ ਦੇ ਨਾਲ।